ਤੇ ਕੁਰਸੀ ਤੇ ਚੜ੍ਹ ਕੇ ਸੈਂਟਰ 'ਚੋਂ ਇੱਕ ਵਿਕਟਰੀ ਸਨੈਪ।
ਠੀਕ ਹੈ।
ਮੇਰੀ ਇੱਕ ਨਾ ਕੈਮਰਾਮੈਨ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਮੀਡੀਆ ਆਇਆ ਹੋਇਆ, ਸੁਣਦਾ ਰਿਓ ਵੀ ਮੈਂ
ਵਰਿੰਦਰ ਕਿੱਥੇ ਆ?
ਸੈਂਟਰ ਚ। ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਆਓ ਜੀ, ਸੈਂਟਰ ਚ ਆਓ ਜੀ। ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਦੀਪ ਸਿੰਘ ਜੀ। ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਸੋ ਨਿਹਾਲ।
ਆਮ ਆਦਮੀ ਪਾਰਟੀ
ਜਿੰਦਾਬਾਦ। ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਭੈਣ ਅੰਮ੍ਰਿਤ ਕੌਰ ਜੀ।
ਆਮ ਆਦਮੀ ਪਾਰਟੀ
ਜਿੰਦਾਬਾਦ। ਤੋਂ ਭੈਣ ਰਾਜਵੀਰ ਕੌਰ। ਸੋ ਨਿਹਾਲ।
ਆਮ ਆਦਮੀ ਪਾਰਟੀ
ਜਿੰਦਾਬਾਦ। ਪ੍ਰੀਤ ਕੌਰ ਭੈਣ ਜੀ। ਸੋ ਨਿਹਾਲ।
ਆਮ ਆਦਮੀ ਪਾਰਟੀ
ਜਿੰਦਾਬਾਦ। ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਕੌਰ। ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਅੱਛਾ ਜੀ। ਭੈਣ ਸ਼ਰਨਜੀਤ ਕੌਰ ਜੀ। ਆਮ ਆਦਮੀ ਪਾਰਟੀ ਜਿੰਦਾਬਾਦ। ਆਪ ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਮ ਆਦਮੀ ਪਾਰਟੀ
ਜਿੰਦਾਬਾਦ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਮ ਆਦਮੀ ਪਾਰਟੀ
ਜਿੰਦਾਬਾਦ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਮ ਆਦਮੀ
ਆਮ ਆਦਮੀ ਪਾਰਟੀ
ਜਿੰਦਾਬਾਦ।
ਸਰਦਾਰ ਪ੍ਰਗਟ ਸਿੰਘ ਜੀ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਮ ਆਦਮੀ ਪਾਰਟੀ
ਜਿੰਦਾਬਾਦ।
ਆਮ ਆਦਮੀ ਪਾਰਟੀ
ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਮ ਆਦਮੀ ਪਾਰਟੀ
ਜਿੰਦਾਬਾਦ।
ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਕਵਰੇਜ ਕਰਨ ਲਈ ਖੰਨਾ ਵਿਖੇ ਪਹੁੰਚੇ ਹੋਏ ਹੋ, ਜਿੱਥੇ ਅੱਜ ਬਹੁਤ ਵੱਡਾ ਦਿਨ ਹੈ ਕਿ ਆਮ ਆਦਮੀ ਪਾਰਟੀ ਨੇ ਸੰਗਤ ਦੇ ਵਿੱਚ ਜਾ ਕੇ, 3 ਦਿਨ ਹੋ ਗਏ ਮੈਨੂੰ ਤੇ ਮੇਰੀ ਸਮੂਹ ਟੀਮ ਨੂੰ ਪਿੰਡਾਂ ਦੇ ਵਿੱਚ ਸੰਗਤ ਦੇ ਵਿੱਚ ਜਾ ਕੇ ਉਹਨਾਂ ਤੋਂ ਜਾ ਕੇ ਪੁੱਛਿਆ, ਝੋਲੀ ਅੱਡ ਕੇ ਉਹਨਾਂ ਨੂੰ ਪੁੱਛਿਆ ਵੀ ਦੱਸੋ ਕਿਹੜਾ ਕੈਂਡੀਡੇਟ ਆਪਾਂ ਤੁਹਾਡੇ ਵਿੱਚੋਂ ਚੁਣ ਕੇ ਲਿਆਈਏ, ਸਾਡੀ ਭੈਣ ਹੋਵੇ, ਮਾਂ ਹੋਵੇ, ਸਾਡੇ ਵੀਰ ਹੋਣ, ਬਜ਼ੁਰਗ ਹੋਣ, ਕਿਹੜਾ ਲੈ ਕੇ ਆਈਏ ਜਿਹਨੂੰ ਤੁਸੀਂ ਸਿਲੈਕਟ ਕਰੋ ਤੇ ਅਸੀਸ ਤੋਂ ਆਪਣੀ ਆਸ਼ੀਰਵਾਦ ਤੋਂ ਸਿਰ ਤੇ ਹੱਥ ਰੱਖ ਕੇ, ਤਾਂ ਜੋ ਆਪਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਉਹਨਾਂ ਨੂੰ ਉਮੀਦਵਾਰ ਬਣਾ ਸਕੀਏ ਤੇ ਸਾਰੇ ਜਣੇ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਕੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ ਬਲਾਕ ਸੰਮਤੀ ਦੇ ਮੈਂਬਰ ਬਣਾ ਕੇ ਭੇਜ ਸਕੀਏ। ਸੋ ਉਹਦੇ ਤਹਿਤ ਅੱਜ ਸਾਡਾ ਸਾਰਾ ਜੋ ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਤੇ 16 ਬਲਾਕ ਸੰਮਤੀ ਦੀਆਂ ਸੀਟਾਂ ਅੱਜ ਕੰਪਲੀਟ ਹੋ ਗਈਆਂ ਸੀ, ਜਿਹਦੇ ਇਵਜ਼ ਵਜੋਂ ਅੱਜ ਉਹਨਾਂ ਨੂੰ ਉਰੇ ਬੁਲਾ ਕੇ ਜਿੱਥੇ ਮਾਣ ਸਤਿਕਾਰ ਆਦਰ ਉਹਨਾਂ ਦੀ ਵਡਿਆਈ ਕੀਤੀ ਗਈ ਹੈ, ਉੱਥੇ ਨਾਲ ਦੀ ਨਾਲ ਉਹਨਾਂ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜੀਆਂ ਉੱਪਰੋਂ ਟਿਕਟਾਂ ਆਈਆਂ ਸੀ, ਅੱਜ ਉਹਨਾਂ ਨੂੰ ਟਿਕਟਾਂ ਜਿਹੜੀਆਂ ਉਹਨਾਂ ਦੇ ਨਾਮ ਮੁਤਾਬਕ ਸਾਰੀਆਂ ਡਿਸਟ੍ਰੀਬਿਊਟ ਵੰਡੀਆਂ ਗਈਆਂ। ਇਸ ਵਕਤ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਸਰਦਾਰ ਗੁਰਦਰਸ਼ਨ ਸਿੰਘ ਜੀ, ਵਕੀਲ ਸਾਹਿਬ, ਐਡਵੋਕੇਟ ਸਾਹਿਬ ਕੂਲੀ ਕਲਾਂ ਤੋਂ ਮੇਰੇ ਨਾਲ ਖੜੇ ਨੇ। ਔਰ ਇਹਦੇ ਵਿੱਚ ਜ਼ੋਨ 1 ਬੀਜਾ ਜ਼ੋਨ, ਲਲਹੇੜੀ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦਾ, ਉੱਥੋਂ ਸਰਦਾਰ ਗੁਰਦੀਪ ਸਿੰਘ ਜੀ ਨੀਟੂ ਸਾਹਿਬ, ਇਹਨਾਂ ਨੂੰ ਸੀਟ ਦੇ ਨਾਲ ਨਵਾਜਿਆ ਗਿਆ। ਔਰ ਨੰਬਰ 2 ਜਿਹੜਾ ਹੈ ਜ਼ਿਲ੍ਹਾ ਪ੍ਰੀਸ਼ਦ ਬੀਜਾ ਜ਼ੋਨ, ਉਹ ਬੀਜੇ ਤੋਂ ਮਾਸਟਰ ਅਵਤਾਰ ਸਿੰਘ ਜੀ ਦਹੇੜੂ ਸਾਹਿਬ ਨੂੰ, ਉਹਨਾਂ ਨੂੰ ਸੀਟ ਦੇ ਨਾਲ ਨਵਾਜਿਆ ਗਿਆ। ਇਸ ਤੋਂ ਇਲਾਵਾ ਜਿਹੜੇ 16 ਬਲਾਕ ਸੰਮਤੀ ਦੇ ਜ਼ੋਨ ਨੇ, ਉਹਦੇ ਚ ਲਲਹੇੜੀ ਜ਼ੋਨ ਤੋਂ ਸੁਖਵਿੰਦਰ ਸਿੰਘ ਜੀ, ਖਟੜਾ ਜ਼ੋਨ ਤੋਂ ਰਾਮ ਰਤਨ ਸਿੰਘ ਜੀ, ਇਕਲਾਹਾ ਜ਼ੋਨ ਤੋਂ ਕੁਲਦੀਪ ਸਿੰਘ ਜੀ, ਘੁੰਗਰਾਲੀ ਜ਼ੋਨ ਤੋਂ ਮਨਦੀਪ ਸਿੰਘ ਜੀ, ਈਸੜੂ ਜ਼ੋਨ ਤੋਂ ਭੈਣ ਕਿਰਨਦੀਪ ਕੌਰ ਜੀ, ਤੁਰਮਰੀ ਜ਼ੋਨ ਤੋਂ ਭੈਣ ਅੰਮ੍ਰਿਤ ਕੌਰ ਜੀ, ਨਸਰਾਲੀ ਜ਼ੋਨ ਤੋਂ ਭੈਣ ਰਾਜਵੀਰ ਕੌਰ ਜੀ, ਗੋਹ ਜ਼ੋਨ ਤੋਂ ਭੈਣ ਰਾਜਪ੍ਰੀਤ ਕੌਰ ਜੀ, ਅਲੀਪੁਰ ਜ਼ੋਨ ਤੋਂ ਭੈਣ ਅਮਰਜੀਤ ਕੌਰ ਜੀ, ਜਟਾਣੇ ਤੋਂ ਭੈਣ ਗੀਤਿੰਦਰ ਕੌਰ ਜੀ, ਕੌੜੀ ਤੋਂ ਭੈਣ ਸ਼ਰਨਜੀਤ ਕੌਰ ਜੀ, ਕੋਟ ਸੇਖੋਂ ਤੋਂ ਭੈਣ ਪਰਮਜੀਤ ਕੌਰ ਜੀ, ਸਾਹਿਬਪੁਰੇ ਤੋਂ ਲਖਵੀਰ ਸਿੰਘ ਜੀ ਗਿੱਲ ਸਾਹਿਬ, ਲਿਬੜੇ ਤੋਂ ਅਵਤਾਰ ਸਿੰਘ ਜੀ, ਭਮੱਦੀ ਤੋਂ ਸਰਦਾਰ ਜਗਦੇਵ ਸਿੰਘ ਜੀ, ਰਾਜੇਵਾਲ ਤੋਂ ਪ੍ਰਗਟ ਸਿੰਘ ਜੀ। ਇਹ 16 ਜ਼ੋਨਾਂ ਦੇ ਜਿਹੜੇ ਆਪਣੇ ਬਲਾਕ ਸੰਮਤੀ ਦੇ ਕੈਂਡੀਡੇਟ ਡਿਕਲੇਅਰ ਕੀਤੇ ਗਏ ਨੇ ਤੇ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਡਿਕਲੇਅਰ ਕੀਤੇ ਗਏ ਨੇ। ਮੈਂ ਇਹਨਾਂ ਨੂੰ ਆਪਣੇ ਵੱਲੋਂ ਸ਼ੁਭ ਕਾਮਨਾਵਾਂ ਦਿੰਦਾ, ਇਮਾਨਦਾਰੀ ਦੇ ਨਾਲ, ਡੈਡੀਕੇਸ਼ਨ ਦੇ ਨਾਲ ਸੰਗਤ ਦੇ ਵਿੱਚ ਜਾ ਕੇ ਝੋਲੀ ਅੱਡ ਕੇ ਇਲੈਕਸ਼ਨ ਲੜਿਓ। ਮੇਰੀ ਇਹਨਾਂ ਨੂੰ ਇਹ, ਜਿਹਨੂੰ ਕਹਿ ਲਓ ਵੀ ਇੱਕ ਸੁਜੈਸ਼ਨ ਹੈ। ਮੈਂ ਆਪਣੇ ਵੱਲੋਂ ਇਸ ਖੰਨੇ ਹਲਕੇ ਦਾ ਜੋ MLA ਹੋਣ ਦੇ ਨਾਤੇ ਮੈਂ ਇਹਨਾਂ ਨੂੰ ਆਪਣੇ ਵੱਲੋਂ ਇਹ ਇੱਕ ਸੁਜੈਸ਼ਨ ਦਿੰਦਾ ਵੀ ਸੰਗਤ ਬਹੁਤ ਵੱਡੀ ਹੁੰਦੀ ਹੈ ਜੀ, ਸੰਗਤ ਤੋਂ ਉੱਤੇ ਕੁਛ ਨਹੀਂ। ਸੰਗਤ ਦੇ ਵਿੱਚ ਸਿਰ ਝੁਕਾ ਕੇ ਜਾਇਓ, ਝੋਲੀ ਅੱਡ ਕੇ ਜਾਇਓ ਔਰ ਜੋ ਸੰਗਤ ਨੇ ਤੁਹਾਡੇ ਤੇ ਆਸ਼ੀਰਵਾਦ ਦੇ ਵੀ ਦੇਣਾ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਕੀਤੇ ਕੰਮਾਂ ਤੋਂ ਜੋ 3.75 ਸਾਲ ਚ ਪੰਜਾਬ ਦੇ ਵਿਕਾਸ ਕਾਰਜ ਹੋਏ ਨੇ, ਚਾਹੇ ਫ੍ਰੀ ਬਿਜਲੀ ਦੀ ਗੱਲ ਕਰੀਏ, ਚਾਹੇ 55,000 ਨੌਕਰੀਆਂ ਦੀ ਗੱਲ ਕਰੀਏ, ਚਾਹੇ 1000 ਦੇ ਕਰੀਬ ਮੁਹੱਲਾ ਕਲੀਨਿਕਾਂ ਦੀ ਗੱਲ ਕਰੀਏ, ਚਾਹੇ ਸੜਕ ਸੁਰੱਖਿਆ ਫੋਰਸ ਦੀ ਗੱਲ ਕਰੀਏ, ਚਾਹੇ ਖੇਤਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਰੀਏ, ਚਾਹੇ ਦਿਨ ਦੇ ਵਿੱਚ ਖੇਤਾਂ ਨੂੰ ਬਿਜਲੀ ਦੀ ਗੱਲ ਕਰੀਏ, ਚਾਹੇ ਅੱਜ 90% ਘਰਾਂ ਦਾ ਬਿਜਲੀ ਦਾ ਬਿੱਲ ਮਾਫ ਕਰਨ ਦੀ ਗੱਲ ਕਰੀਏ, ਚਾਹੇ ਟੋਲ ਪਲਾਜ਼ੇ ਬੰਦ ਕਰਾ ਕੇ 65 ਲੱਖ ਰੁਪਈਆ ਰੋਜ਼ ਦਾ ਪੰਜਾਬੀਆਂ ਦੀ ਜੇਬ ਤੇ ਜਿਹੜਾ ਡਾਕਾ ਵੱਜਦਾ ਸੀ ਉਹਨੂੰ ਰੋਕਣ ਦੀ ਗੱਲ ਕਰੀਏ, ਚਾਹੇ 19,000 ਕਿਲੋਮੀਟਰ ਸੜਕਾਂ ਦਾ ਟੈਂਡਰ ਪੂਰੇ ਪੰਜਾਬ ਦਾ ਜੋ ਲੱਗਿਆ, ਜਿਹਦੇ ਕੰਮ ਚੱਲ ਪਏ, ਉਹਦੀ ਗੱਲ ਕਰੀਏ, ਕਿੰਨੇ ਵਿਕਾਸ ਕਾਰਜ ਗਿਣਾਵਾਂ। ਉਸ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸੰਗਤ ਇਹਨਾਂ ਨੂੰ ਆਸ਼ੀਰਵਾਦ ਦੇਣ ਲਈ ਤਿਆਰ ਹੈ। ਇਹ ਜਾਣ, ਸਿਰ ਝੁਕਾ ਕੇ ਸੰਗਤ ਦੇ ਵਿੱਚ ਜਾਣ ਔਰ ਸੰਗਤ ਇਹਨਾਂ ਨੂੰ ਜਿਤਾਊਗੀ, ਬੜੀ ਆਸ ਤੇ ਉਮੀਦ ਹੈ। ਔਰ ਇਹ ਆਪਣੇ ਆਪਣੀ ਜਿਹੜੀ ਜਿੱਥੋਂ ਇੱਥੋਂ ਜਿਹੜੇ ਜਿਹੜੇ ਜ਼ੋਨ ਚੋਂ ਇਹ ਜਿੱਤ ਕੇ ਜਾਣ, ਬਲਾਕ ਚੋਂ ਜਿੱਤ ਕੇ ਜਾਣ, ਉਹਦੀ ਸੇਵਾ ਜਾ ਕੇ ਇਮਾਨਦਾਰੀ ਦੇ ਨਾਲ ਔਰ ਬੜੇ ਸੁਚੱਜੇ ਤਰੀਕੇ ਨਾਲ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਹੱਥ ਜੋੜ ਕੇ ਮੇਰੇ ਹਲਕੇ ਖੰਨੇ ਦੇ 67 ਪਿੰਡ ਦੇ ਜਿੰਨੇ ਸਾਡੇ ਸਤਿਕਾਰਯੋਗ ਵੋਟਰ ਨੇ, ਮੈਂ ਉਹਨਾਂ ਨੂੰ ਨਿਮਰਤਾ ਸਹਿਤ ਸਿਰ ਝੁਕਾ ਕੇ ਬੇਨਤੀ ਕਰਦਾ, ਆਪਣਾ ਆਸ਼ੀਰਵਾਦ ਜਿਵੇਂ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਤੇ ਝਾੜੂ ਦੇ ਨਿਸ਼ਾਨ ਤੇ ਦਿੱਤਾ ਹੈ, ਇਸੇ ਤਰੀਕੇ ਨਾਲ ਆਪਣਾ ਆਸ਼ੀਰਵਾਦ, ਆਪਣਾ ਪਿਆਰ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਿਸ਼ਾਨ ਤੇ ਦਿਓ। ਅਸੀਂ ਤੁਹਾਡੀ ਸੇਵਾ ਦੇ ਵਿੱਚ ਦਿਨ ਰਾਤ ਸਿਰ ਝੁਕਾ ਕੇ ਹਾਜ਼ਰ ਰਹਾਂਗੇ, ਸੇਵਾਦਾਰ ਬਣ ਕੇ ਹਾਜ਼ਰ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ। ਗੁਰੂ ਸਵਾਰੀ ਗੁਰੂ ਰੂਪੀ ਸਾਧ ਸੰਗਤ ਜੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆਓ, ਗੁਰਾਂ ਦੀ ਦਿੱਤੀ ਅਦੁੱਤੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇਹ ਮੰਨਦਾ ਕਿ ਹਲਕਾ ਖੰਨਾ ਦੇ ਲਈ, ਹਲਕਾ ਖੰਨਾ ਦੇ ਪਿੰਡਾਂ ਦੇ ਵਿਕਾਸ ਦੇ ਲਈ ਬਹੁਤ ਵੱਡਾ ਦਿਨ ਹੈ, ਬੜਾ ਵੱਡਾ ਦਿਹਾੜਾ ਹੈ, ਕਿਉਂਕਿ ਬੜੇ ਲੰਬੇ ਸਮੇਂ ਤੋਂ ਖੰਨੇ ਹਲਕੇ ਦੇ ਜਿਹੜਾ ਪਿੰਡਾਂ ਦਾ ਵਿਕਾਸ ਹੈ, ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਸੰਨ 2022, ਉਸੇ ਦਿਨ ਤੋਂ ਨਿਰੰਤਰ ਵਿਕਾਸ ਦੇ ਕਾਰਜ ਨੇ ਜਿਹੜੇ ਦਿਨ ਪ੍ਰਤੀ ਰਾਤ ਪਿੰਡਾਂ ਦੇ ਵਿੱਚ ਚੱਲ ਰਹੇ ਨੇ। ਜਿੰਨਾ ਕੁ ਮੈਂ ਜਾਣਦਾ ਕਿ ਚਾਹੇ ਉਰੇ ਸ਼੍ਰੋਮਣੀ ਅਕਾਲੀ ਦਲ ਚਾਹੇ ਕਾਂਗਰਸ ਪਾਰਟੀ ਰਹੀ ਹੋਵੇ, ਰਿਕਾਰਡ ਕਢਾ ਕੇ ਦੇਖ ਲਿਓ, ਜਿੰਨੀ ਗ੍ਰਾਂਟ, ਜਿੰਨੇ ਫੰਡ ਆਮ ਆਦਮੀ ਪਾਰਟੀ ਦੀ 3.75 ਸਾਲ ਸਰਕਾਰ ਚੱਲਦੀ ਨੂੰ ਹੋਏ ਆ, ਜਿੰਨੇ ਪੈਸੇ ਪਿੰਡਾਂ ਨੂੰ ਇਸ ਸਰਕਾਰ ਦੇ ਵਿੱਚ ਆਏ ਨੇ, ਮੈਨੂੰ ਲੱਗਦਾ ਸ਼ਾਇਦ ਹੀ ਕਿਤੇ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਕਿ ਕਿਸੇ ਹੋਰ ਸਰਕਾਰ ਨੇ ਕਦੇ ਭੇਜੇ ਹੋ ਸਕਦੇ। ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਹਿਸਟਰੀ ਹੈ ਖੰਨੇ ਹਲਕੇ ਦੀ ਕਿ ਖੰਨੇ ਹਲਕੇ ਦੇ ਪਿੰਡਾਂ 'ਚ 8.5 ਕਰੋੜ ਰੁਪਏ ਦੇ ਕਰੀਬ ਲਗਭਗ ਗ੍ਰਾਂਟ ਹੈ ਜਿਹੜੀ 2 ਦਿਨ ਪਹਿਲਾਂ ਪਿੰਡਾਂ ਨੂੰ ਟਰਾਂਸਫਰ ਕੀਤੀ ਗਈ। ਕਈ ਕਈ ਪਿੰਡ ਜਿਨ੍ਹਾਂ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ, ਉਹਨਾਂ ਪਿੰਡਾਂ ਨੂੰ 35-35 ਲੱਖ, 40-40 ਲੱਖ, 50-50 ਲੱਖ ਰੁਪਈਆ ਇੱਕ ਮੁਸ਼ਤ ਪਾਇਆ ਗਿਆ ਉਹਨਾਂ ਦੇ ਖਾਤਿਆਂ 'ਚ, ਤਾਂ ਜੋ ਡਿਵੈਲਪਮੈਂਟ ਦੇ ਕੰਮ ਚੱਲ ਸਕਣ। ਜਦੋਂ ਆਪਾਂ ਵੀ ਸਾਰੇ ਜਣੇ ਕਿਸੇ ਨਾ ਕਿਸੇ ਪਾਰਟੀਆਂ ਨੂੰ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਹੈ ਨਹੀਂ ਸੀ, 2022 ਚ ਬਣੀ, ਉਸ ਤੋਂ ਪਹਿਲਾਂ ਆਪਾਂ ਕਿਸੇ ਨਾ ਕਿਸੇ ਪਾਰਟੀ ਦੇ ਸਪੋਰਟਰ ਵੀ ਸੀ, ਵੋਟਰ ਵੀ ਸੀ। ਉਦੋਂ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਣਾ ਤਾਂ ਪੁੱਛਣਾ ਪਿੰਡ 'ਚ ਪੈਸੇ ਕਿੰਨੇ ਪਏ ਨੇ। ਅੱਵਲ ਅੱਜ ਤਾਂ ਪਿੰਡ ਦੇ ਖਾਤੇ 'ਚ ਪੈਸੇ ਨਹੀਂ ਸੀ ਹੁੰਦੇ। ਜੇ ਕਿਸੇ ਦੇ ਹੋਣੇ ਤਾਂ ਕੀ ਕਹਿਣਾ, ਕਿਸੇ ਦੇ ਖਾਤੇ ਲੱਖ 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 ਰੁਪਈਆ, ਕਿਸੇ ਦੇ ਖਾਤੇ 2 ਲੱਖ ਰੁਪਈਆ ਮਸਾਂ ਹੁੰਦਾ ਸੀ। ਐਸੇ ਅੱਜ ਜਿੰਨੇ ਪਿੰਡ ਬੈਠੇ ਨੇ ਉਰੇ, ਆਹੀ ਜੇ ਵੀ ਸਾਡੇ ਪਿੰਡ ਬੈਠੇ ਨੇ ਜਿਨ੍ਹਾਂ ਦੇ ਖਾਤਿਆਂ 'ਚ ਅੱਜ ਦੀ ਡੇਟ 'ਚ ਕਰੋੜਾਂ ਰੁਪਈਆ, ਕਰੋੜਾਂ ਰੁਪਈਆ ਜਾਣੀ ਕਿ ਖਾਤਿਆਂ 'ਚ ਪਿਆ, ਕਰੋੜਾਂ ਰੁਪਈਆ। ਮੰਨ ਸਕਦੇ ਹੋ ਤੁਸੀਂ? ਮੈਂ ਹੁਣੇ ਇੱਕ ਪਿੰਡ 'ਚੋਂ ਉੱਠ ਕੇ ਆਇਆ, ਉੱਥੇ ਮੈਂ ਪੁੱਛਿਆ ਸਰਪੰਚ ਸਾਹਿਬ ਨੂੰ, ਸਰਪੰਚ ਸਾਹਿਬ ਕਿੰਨੇ ਪੈਸੇ ਪਏ ਨੇ ਖਾਤੇ 'ਚ? ਕਹਿੰਦੇ ਜੀ 35 ਲੱਖ ਰੁਪਈਆ। ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਕਿਹਾ ਫਿਰ ਕੰਮ ਚੱਲ ਰਿਹਾ? ਉਹ ਕਹਿੰਦੇ ਜੀ ਉਲਟਾ ਕੰਮ ਹੋਇਆ ਪਿਆ, ਹੁਣ ਤਾਂ ਪੈਸੇ ਵੱਧ ਨੇ, ਕੰਮ ਕਰਵਾ ਰਹੇ ਆ, ਸਾਨੂੰ ਲੇਬਰ ਨਹੀਂ ਮਿਲ ਰਹੀ ਕੰਮ ਕਰਨ ਵਾਲੀ, ਲੇਬਰ ਦੀ ਸਮੱਸਿਆ ਆ ਰਹੀ ਹੈ, ਲੇਬਰ ਦਾ ਇੰਤਜ਼ਾਮ ਕਰ ਰਹੇ ਹਾਂ ਅਸੀਂ। ਕਿੱਥੋਂ ਆਉਂਦੀ ਹੈ ਗ੍ਰਾਂਟ? ਗ੍ਰਾਂਟ ਆਉਂਦੀ ਹੈ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ, ਵਿੱਤ ਕਮਿਸ਼ਨਾਂ, ਮਨਰੇਗਾ ਚੋਂ।
ਮਨਰੇਗਾ ਦਾ ਕੰਮ ਪੰਚਾਇਤੀ ਰਾਜ ਮਹਿਕਮਾ ਤੁਹਾਡੇ ਭਰਾ ਕੋਲ ਹੈ, ਤੁਹਾਡੇ ਬੱਚੇ ਕੋਲ ਹੈ। ਪੰਚਾਇਤੀ ਰਾਜ ਡਿਪਾਰਟਮੈਂਟ 'ਚ ਮੈਂ ਮਨਰੇਗਾ ਦਾ ਕੰਮ ਜਿੰਨਾ ਚਲਵਾਉਣਾ ਮੇਰੇ ਤੋਂ ਚਲਵਾ ਲਓ, ਕਰਵਾ ਲਓ। ਜਿਹੜੇ 15ਵੇਂ ਵਿੱਤ 'ਚੋਂ ਪੈਸੇ ਆਣੇ ਨੇ, ਉਹ ਵੀ ਜੋ ਸਾਡੇ ਤੋਂ ਸਰਦਾ ਅਸੀਂ ਵੱਧ ਤੋਂ ਵੱਧ ਪੈਸੇ ਆਪਣੇ ਹਲਕੇ ਦੇ ਵਿਕਾਸ ਕਾਰਜਾਂ ਲਈ ਦਵਾਂਗੇ। ਪੰਜਾਬ ਦੇ ਵੀ ਵਿਕਾਸ ਕਾਰਜਾਂ ਨੂੰ ਦੇਖਣਾ, ਉੱਥੇ ਵੀ ਭੇਜ ਰਹੇ ਹਾਂ। ਮੇਰੇ ਲਈ ਤਾਂ 13,246 ਪੰਚਾਇਤਾਂ ਇੱਕ ਅੱਖ ਨਾਲ ਦੇਖਣੀਆਂ ਮੈਂ ਤਾਂ, ਕਿਉਂਕਿ ਮੈਂ ਸਾਰੀਆਂ ਪੰਚਾਇਤਾਂ ਦਾ ਮੰਤਰੀ ਹਾਂ। ਤਾਂ ਪੰਜਾਬ 'ਚ 13,246 ਪੰਚਾਇਤਾਂ ਨੇ, ਇਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਮੈਨੂੰ ਸੇਵਾ ਦੇ ਰੂਪ 'ਚ ਸੌਂਪੀ ਹੈ। ਮੈਂ ਤਾਂ ਸਾਰੀਆਂ, ਚਾਹੇ ਕੋਈ ਛੋਟੀ ਪੰਚਾਇਤ ਆ, ਵੱਡੀ ਪੰਚਾਇਤ ਆ, ਸਾਰਿਆਂ ਨੂੰ ਇੱਕ ਅੱਖ ਨਾਲ ਦੇਖਣਾ। ਪਰ ਖੰਨੇ ਹਲਕੇ ਲਈ ਮੇਰਾ ਫਰਜ਼ ਬਣਦਾ, ਸੋ ਮੈਂ ਕੋਸ਼ਿਸ਼ ਕਰਦਾ ਵੱਧ ਤੋਂ ਵੱਧ ਜੋ ਮੈਂ ਖੰਨੇ ਹਲਕੇ ਲਈ ਮਾੜਾ ਮੋਟਾ ਵਿਸ਼ੇਸ਼ ਕਰ ਸਕਾਂ, ਮੈਂ ਭੇਜ ਰਿਹਾ, ਵੱਧ ਵਧਾ ਕੇ ਭੇਜ ਰਿਹਾ। ਹੁਣ ਮਸਲਾ ਇਹ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਗ੍ਰਾਂਟ ਜਿਹੜੇ ਸੋਤੋਂ ਪਹਿਲਾਂ ਉਰੋਂ ਜ਼ਿਲ੍ਹਾ ਪ੍ਰੀਸ਼ਦ ਦੇ ਜਾਂ ਬਲਾਕ ਸੰਮਤੀਆਂ ਦੇ ਮੈਂਬਰ ਜਿੱਤ ਕੇ ਗਏ ਹੋਏ ਨੇ, ਮੈਂ ਰਿਕਾਰਡ ਦੇ ਵਿੱਚ ਚੈੱਕ ਕਰਾਇਆ ਵੀ ਇਹਨਾਂ ਚੋਂ ਕਿੰਨੇ ਬੰਦੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬਲਾਕ ਸੰਮਤੀਆਂ ਦੀ ਮੀਟਿੰਗਾਂ ਜਾ ਕੇ ਅਟੈਂਡ ਕਰਦੇ ਨੇ। ਜਾਂਦੇ ਨਹੀਂ ਸੀ ਜੀ, ਜਾਂਦੇ ਨਹੀਂ ਸੀ। ਜੇ ਜਾਣਾ ਤਾਂ ਚਾਹ ਪੀ ਕੇ ਮੁੜੇ ਆਉਂਦੇ। ਕਿਵੇਂ ਵਿਕਾਸ ਹੁੰਦਾ ਪਿੰਡਾਂ ਦਾ, ਕਿਵੇਂ ਵਿਕਾਸ? ਹੁਣ ਇੱਕ ਗੱਲ ਦੱਸੋ, ਮੰਨ ਲਓ ਇੱਕ ਐਗਜ਼ਾਮਪਲ ਲੈਂਦੇ ਹਾਂ, ਇਕਲਾਹਾ ਜ਼ੋਨ ਹੈ, ਮੰਨ ਲਓ ਐਗਜ਼ਾਮਪਲ ਹੈ ਇਹ, ਇਕਲਾਹਾ ਜ਼ੋਨ ਦੇ ਅੰਡਰ ਰਸੂਲੜਾ ਆ ਗਿਆ, ਕੋਟਲਾ ਢਾਕਾ ਆ ਗਿਆ ਮੰਨ ਲਓ। ਹੁਣ ਜੇ ਤਿੰਨ ਪਿੰਡਾਂ ਦਾ ਬਲਾਕ ਸੰਮਤੀ ਮੈਂਬਰ ਬਲਾਕ ਸੰਮਤੀ ਦੀ ਮੀਟਿੰਗ 'ਚ ਉੱਠ ਕੇ ਇਹ ਗੱਲ ਕਹੂਗਾ, ਭਾਈ ਮੇਰੇ ਪਿੰਡਾਂ ਨੂੰ ਇੰਨੇ ਪੈਸੇ ਦੀ ਜ਼ਰੂਰਤ ਆ, ਆਹ ਵਿਕਾਸ ਕਾਰਜ ਕਰਾਉਣੇ ਨੇ, ਤਾਂ ਹੀ ਬਲਾਕ ਸੰਮਤੀ ਦੀ ਗ੍ਰਾਂਟ ਹੈ ਉੱਧਰ ਆਊਗੀ। ਜੇ ਉੱਥੇ ਦਾ ਜ਼ੋਨ ਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਉੱਠ ਕੇ ਕਹੂਗਾ ਕਿ ਮੇਰੇ ਏਰੀਏ ਦੇ ਵਿੱਚ, ਮੇਰੇ ਇਸ ਜ਼ੋਨ ਦੇ ਵਿੱਚ ਇੰਨੇ ਪਿੰਡ ਪੈਂਦੇ ਨੇ, ਉਰੇ ਸੀਵਰੇਜ ਪੈਣਾ, ਉਰੇ ਆਹ ਚੀਜ਼ ਹੋਣੀ ਹੈ, ਉਰੇ ਕੋਈ ਧਰਮਸ਼ਾਲਾ ਬਣਨੀ ਹੈ, ਉਰੇ ਕੋਈ ਹੋਰ ਕਾਰਜ ਹੋਣਾ, ਤਾਂ ਹੀ ਪੈਸੇ ਆਉਣਗੇ। ਇਹ ਬੋਲਦੇ ਹੀ ਨਹੀਂ ਸੀ। ਇਹ ਐਵੇਂ ਸੁੱਤੇ ਸਿੱਧੇ ਗੂੰਗੇ ਚਲੇ ਗਏ, ਗੂੰਗੇ ਸੁੱਚੇ ਮੂੰਹ ਵਾਪਸ ਆ ਗਏ। ਜਿਵੇਂ ਗਏ 5 ਸਾਲ ਲਾ ਕੇ ਉਵੇਂ ਹੀ ਆ ਗਏ ਵਾਪਸ। ਸੋ ਅੱਜ ਬਹੁਤ ਵੱਡਾ ਪ੍ਰਮਾਤਮਾ ਨੇ ਤੁਹਾਡੇ ਤੇ ਸਾਰਿਆਂ ਤੇ ਰਹਿਮਤ ਕੀਤੀ ਹੈ, ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਹੈ ਤੁਹਾਡੇ ਤੇ ਸਾਰਿਆਂ ਤੇ ਕਿ ਅੱਜ ਤੁਸੀਂ ਉਹ ਜੰਗ ਲੜਨ ਜਾ ਰਹੇ ਹੋ ਜਿਹੜੀ ਜੰਗ ਲੜਨ ਤੋਂ ਬਾਅਦ ਚੋਂ ਸੰਗਤ ਨੇ, ਖੰਨੇ ਹਲਕੇ ਦੀ ਸੰਗਤ ਨੇ ਤੁਹਾਡੇ ਤੇ ਬੜਾ ਵੱਡਾ ਭਰੋਸਾ ਜਤਾ ਦੇਣਾ, 100% ਤੁਹਾਡੇ ਤੇ ਭਰੋਸਾ ਜਤਾ ਦੇਣਾ। ਤੁਸੀਂ ਜਿੱਤ ਜਾਣਾ, ਤੁਹਾਨੂੰ ਅੱਜ ਦੱਸਦਾ, ਲੋਕਾਂ ਨੇ ਵੋਟਾਂ ਪਾ ਦੇਣੀਆਂ, ਆਪਣਾ ਫਰਜ਼ ਲੋਕਾਂ ਨੇ ਨਿਭਾ ਦੇਣਾ, ਸੰਗਤ ਨੇ ਆਪਣਾ ਫਰਜ਼ ਨਿਭਾ ਦੇਣਾ। ਤੁਹਾਡੇ ਚੋਂ 16 ਮੈਂਬਰਾਂ ਨੇ ਬਲਾਕ ਸੰਮਤੀ 'ਚ ਚਲੇ ਜਾਣਾ, 2 ਮੈਂਬਰਾਂ ਨੇ ਤੁਹਾਡੇ ਚੋਂ ਜ਼ਿਲ੍ਹਾ ਪ੍ਰੀਸ਼ਦ 'ਚ ਚਲੇ ਜਾਣਾ। ਪਰ ਮੇਰੀ ਹੱਥ ਜੋੜ ਕੇ ਇੱਕ ਤੁਹਾਡੇ ਅੱਗੇ ਬੇਨਤੀ ਹੈ ਸਾਰਿਆਂ ਦੇ, ਤੁਸੀਂ ਆਪੋ ਆਪਣੇ ਜ਼ੋਨ ਲਲਹੇੜੀ ਤੋਂ ਜ਼ਿਲ੍ਹਾ ਪ੍ਰੀਸ਼ਦ ਸਰਦਾਰ ਗੁਰਦੀਪ ਸਿੰਘ ਜੀ ਨੀਟੂ ਜੀ, ਸਰਦਾਰ ਸੁਖਵਿੰਦਰ ਸਿੰਘ ਜੀ ਜੀ, ਖਟੜਾ ਤੋਂ ਸਰਦਾਰ ਰਾਮ ਰਤਨ ਸਿੰਘ ਜੀ, ਇਕਲਾਹਾ ਤੋਂ ਸਰਦਾਰ ਕੁਲਦੀਪ ਸਿੰਘ ਜੀ, ਈਸੜੂ ਤੋਂ ਭੈਣ ਕਿਰਨਜੀਤ ਕੌਰ ਜੀ, ਭੈਣ ਅੰਮ੍ਰਿਤ ਕੌਰ ਜੀ, ਸਰਹਾਲੀ ਤੋਂ ਭੈਣ ਰਾਜਵੀਰ ਕੌਰ ਜੀ, ਸੰਮਤੀ ਗੋਹ ਤੋਂ ਭੈਣ ਰਾਜਪ੍ਰੀਤ ਕੌਰ ਜੀ, ਸੰਮਤੀ ਅਲੀਪੁਰ ਤੋਂ ਭੈਣ ਅਮਰਜੀਤ ਕੌਰ ਜੀ, ਜਟਾਣਾ ਤੋਂ ਭੈਣ ਗੀਤਿੰਦਰ ਕੌਰ ਜੀ, ਬਲਾਕ ਸੰਮਤੀ ਕੌੜੀ ਤੋਂ ਭੈਣ ਸ਼ਰਨਜੀਤ ਕੌਰ ਜੀ, ਬਲਾਕ ਸੰਮਤੀ ਕੋਟ ਸੇਖੋਂ ਤੋਂ ਭੈਣ ਪਰਮਜੀਤ ਕੌਰ ਜੀ, ਬਲਾਕ ਸੰਮਤੀ ਸਾਹਿਬਪੁਰਾ ਤੋਂ ਸਰਦਾਰ ਲਖਵੀਰ ਸਿੰਘ ਜੀ ਗਿੱਲ ਸਾਹਿਬ, ਸੰਮਤੀ ਲਿਬੜਾ ਤੋਂ ਸਰਦਾਰ ਅਵਤਾਰ ਸਿੰਘ ਜੀ, ਭੁਮੱਦੀ ਤੋਂ ਸਰਦਾਰ ਜਗਦੇਵ ਸਿੰਘ ਜੀ, ਰਾਜੇਵਾਲ ਤੋਂ ਸਰਦਾਰ ਪ੍ਰਗਟ ਸਿੰਘ ਜੀ। ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡੀ ਸਿਲੈਕਸ਼ਨ ਹੈ ਜਿਹੜੀ ਸਭ ਤੋਂ ਵੱਡੀ ਗੱਲ, ਆਮ ਆਦਮੀ ਪਾਰਟੀ ਤੇ ਕਾਂਗਰਸ 'ਚ ਜਾਂ ਅਕਾਲੀਆਂ 'ਚ ਫਰਕ ਕੀ ਰਿਹਾ, ਇਹ ਤੁਸੀਂ ਨੋਟਿਸ ਕੀਤਾ? ਕਾਂਗਰਸੀਆਂ ਨੇ ਸਿਰਫ ਲਿਸਟ ਜਾਰੀ ਕੀਤੀ, ਬਈ ਜੀ ਸਾਡੇ ਕੈਂਡੀਡੇਟ ਆ ਨੇ। ਅਕਾਲੀਆਂ ਨੇ ਵੀ ਇਸੇ ਤਰੀਕੇ ਨਾਲ ਲਿਸਟ ਜਾਰੀ ਕੀਤੀ, ਪਰ ਆਮ ਆਦਮੀ ਪਾਰਟੀ ਨੇ ਐਦਾਂ ਨਹੀਂ ਕੀਤਾ। ਆਮ ਆਦਮੀ ਪਾਰਟੀ ਨੇ ਤੁਹਾਨੂੰ ਅਨਾਉਂਸ ਕਰਨ ਦੇ ਲਈ ਤੁਹਾਡੇ ਏਰੀਏ ਦੇ ਵਿੱਚ 3 ਦਿਨ ਮੈਂ ਆਪ ਗਿਆ ਔਰ ਉੱਥੇ ਸੰਗਤ ਦਾ ਇਕੱਠ ਕੀਤਾ। ਤੁਹਾਡੇ ਜ਼ੋਨ ਦੇ ਵਿੱਚੋਂ ਸਰਪੰਚ ਸਾਹਿਬ, ਪੰਚ ਸਾਹਿਬ, ਸਤਿਕਾਰਯੋਗ ਸਾਰੇ ਸਾਥੀ ਬੁਲਾਏ, ਹਾਂ ਯੋਗ ਸਾਥੀ ਬੁਲਾਏ, ਉਹ ਕਿਤੇ ਸਕਿਪ ਹੋ ਗਿਆ।